ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਆਪਣਾ ਇੱਕ ਹੋਰ ਨਵਾਂ ਬਲੌਗ। ਤੇ ਇਹ ਮੈਂ ਬਣਾਉਣ ਲੱਗੀ ਸੀ ਜੀ ਗਾਂ ਵਾਸਤੇ ਕਾੜਾ। ਤੇ ਇਹ ਚਾਰ ਪੰਜ ਗਲਾਸ ਮੈਂ ਪਾਣੀ ਦੇ ਪਾ ਦਿੱਤੇ ਸੀਗੇ ਕੜਾਹੀ 'ਚ, ਤੇ ਦੋ ਵੱਡੀਆਂ ਇਲਾਇਚੀਆਂ ਪਾ ਦਿੱਤੀਆਂ ਸੀ ਤੇ ਸੌਂਫ ਪਾ ਦਿੱਤੀ, ਤੇ ਹਾਲੋ ਪਾ ਦਿੱਤੀ, ਮਤਲਬ ਚਮਚੇ ਦੇ ਹਿਸਾਬ ਨਾਲ ਦੋ ਚਮਚੇ ਮੈਂ ਸੌਂਫ ਦੇ ਪਾ ਦਿੱਤੇ ਸੀ, ਡੇਢ ਕੁ ਚਮਚਾ ਮੈਂ ਹਾਲੋਂ ਦਾ ਪਾ ਦਿੱਤਾ ਸੀ। ਤੇ ਇਹ ਉਹਨੂੰ ਕੀ ਕਹੀਦਾ ਗੁੜ, ਦੋ ਪੇਸੀਆਂ ਗੁੜ ਦੀਆਂ ਪਾ ਦੂੰਗੀ। ਵੈਸੇ ਤਾਂ ਗੁੜ ਜ਼ਿਆਦਾ ਵੀ ਪਾ ਸਕਦੇ ਹਾਂ, ਮਤਲਬ ਕਿ ਉਹਦੀ ਥੋੜ੍ਹੀ ਜਿਹੀ ਠੀਕ ਨਾ ਹੋਣ ਕਰਕੇ ਵੀ ਜ਼ਿਆਦਾ ਇਹੋ ਕਾੜਾ ਉਹਨੂੰ ਕੀ ਕਹੀਦਾ ਤੇਜ਼ ਨਹੀਂ ਬਣਾਇਆ, ਨੋਰਮਲ ਜਿਹਾ ਜਿੱਦਾਂ ਕਿ ਬਣਾਇਆ। ਅਤੇ ਉਹਦੇ ਨਾਲ ਥੋੜ੍ਹਾ ਜਿਹਾ ਉਹਨੂੰ ਕੀ ਕਹੀਦਾ, ਨਾਲੇ ਸੂਈ ਨੂੰ ਥੋੜ੍ਹਾ ਟਾਈਮ ਹੋਇਆ ਅਤੇ ਫਿਰ ਕਾੜਾ ਜਿਹੜਾ ਉਹ ਦੇਣਾ ਹੀ ਪੈਂਦਾ, ਅਤੇ ਇਸ ਕਰਕੇ ਬਣਾਇਆ। ਅਤੇ ਇਹ ਜੀ ਆਪਾਂ ਉਹਨੂੰ ਕੀ ਕਹੀਦਾ ਇਹਨੂੰ ਚੰਗੀ ਤਰ੍ਹਾਂ ਰਿੰਨ ਲਾਂਗੇ ਜਦ ਤੱਕ ਉਹਨੂੰ ਕੀ ਕਹੀਦਾ ਜਿਹੜਾ ਗੁੜ ਵਾ ਉਹ ਮੈਲਟ ਨਹੀਂ ਹੋ ਜਾਂਦਾ ਚੰਗੀ ਤਰ੍ਹਾਂ। ਅਤੇ ਫਿਰ ਆਪਾਂ ਕਮ ਸੇ ਕਮ ਪੰਜ ਦਸ ਮਿੰਟ ਰਿੱਝਦਾ ਹੀ ਰਹਿਣ ਦਾਂਗੇ ਜਦ ਤੱਕ ਕਿ ਕਾੜੇ ਦਾ ਪਾਣੀ ਅੱਧਾ ਨਹੀਂ ਰਹਿ ਜਾਂਦਾ। ਮਤਲਬ ਕਿ ਪੰਜ ਗਲਾਸ ਬਣ ਪਾਏ ਆ ਅਤੇ ਢਾਈ ਗਲਾਸ ਨਹੀਂ ਰਹਿ ਜਾਂਦੇ ਜਦ ਤੱਕ, ਉਹਨਾਂ ਚਿਰ ਆਪਾਂ ਇਹਨੂੰ ਰਿੰਨੀ ਜਾਵਾਂਗੇ ਕਾੜੇ ਨੂੰ। ਅਤੇ ਇੱਥੇ ਜੀ ਤਕਰੀਬਨ ਤਿਆਰ ਹੋ ਗਿਆ ਕਾੜਾ। ਇਹ ਜੀ ਆ ਗਈ ਸੀ ਮੈਂ ਹਵੇਲੀ ਗਾਂ ਕੋਲ, ਸ਼ਾਮ ਦਾ ਟਾਈਮ ਸੀਗਾ, ਗਾਂ ਚੋਣ ਦਾ ਟਾਈਮ ਸੀਗਾ, ਅਤੇ ਫਿਰ ਮੈਂ ਕਿਹਾ ਨਾਲ ਲੈ ਜਾਂਦੀ ਹਾਂ ਮੈਂ ਕਾੜਾ। ਅਤੇ ਦੇਖੋ ਕਿੰਨਾ ਤੇਹ ਲੈਂਦੀ ਆ, ਹੁਣ ਠੀਕ ਹੋਈ ਆ। ਇੰਨੀ ਕੀ ਬਿਮਾਰ ਹੋਣ ਨਾਲ ਦੁੱਧ ਵੀ ਕਿੰਨਾ ਹੀ ਘੱਟ ਗਿਆ ਗਾਂ ਦਾ। ਅਤੇ ਚਲੋ ਕੋਈ ਨਾ, ਹੌਲੀ ਹੌਲੀ ਠੀਕ ਹੋਊਗੀ, ਫਿਰ ਵਾਪਿਸ ਉਨਾ ਹੀ ਕਰ ਲੂਗੀ। ਅਤੇ ਹਜੇ ਤਾਂ ਬੜੀ ਟੈਨਸ਼ਨ ਜਿਹੀ ਸੀ ਇਹਦੀ, ਅਤੇ ਤੇਹ ਲੈਂਦੀ ਆ ਗਾਂ, ਮਾਸਾ ਵੀ ਉਹਨੂੰ ਕੀ ਕਹੀਦਾ ਇੱਦਾਂ ਮਾਰਦੀ ਮੂਰਦੀ ਨਹੀਂ ਗੀ। ਅਤੇ ਇਹ ਜੀ ਥੋੜ੍ਹਾ ਕੁ ਚਿਰ ਮੈਂ ਇਹਨਾਂ ਤੇਜ਼ ਜਿਹਾ ਕਰਕੇ ਇਹਨੂੰ ਦੇਖ ਕੇ ਕੰਨ ਚੈੱਕ ਕੀਤੇ ਇਹਦੇ ਮੈਂ, ਠੰਡੇ ਆ ਕਿ ਗਰਮ ਆ, ਅਤੇ ਅੱਗੇ ਨਾਲੋਂ ਤਾਂ ਬਹੁਤ ਫਰਕ ਆ। ਅਤੇ ਹੁਣ ਮੈਂ ਜੀ ਇਹਨੂੰ ਪਹਿਲਾਂ ਉਹਨੂੰ ਕੀ ਕਹੀਦਾ ਕੱਢਾਂਗੇ ਇਹਦੀ ਧਾਰ, ਤਾਂ ਫਿਰ ਪਾਵਾਂਗੇ ਇਹਨੂੰ ਕਾੜਾ ਧਾਰ ਕੱਢਣ ਤੋਂ ਬਾਅਦ ਵਿੱਚ। ਅਤੇ ਹਜੇ ਵੀ ਤੇਹ ਜਿਹੜਾ ਉਹ ਲਈ ਜਾਂਦੀ ਸੀ ਗਾਂ। ਮੈਨੂੰ ਚੰਗਾ ਲੱਗਦਾ ਮਤਲਬ ਕਿ ਇੱਦਾਂ ਜਾਨਵਰ, ਖਾਸ ਕਰ ਪਸ਼ੂ ਗਾਂ ਹੋ ਗਈ ਜਾਂ ਕਿੱਦਾਂ ਵੀ ਇਹਨਾਂ ਨਾਲ ਤੇਹ ਤੂਹ ਕਰਨਾ। ਅਤੇ ਇਹ ਇਹਦਾ ਬੱਚਾ, ਬੱਚਾ ਛੱਡੀ ਦਾ ਤਾਂ ਨਹੀਂ ਗਾ ਇਹਦੇ ਥੱਲੇ, ਦੁੱਧ ਵੀ ਨਿੱਪਲ ਨਾਲ ਪਿਲਾਈ ਦਾ, ਉੱਦਾਂ ਇਹਦੇ ਮੂਹਰੇ ਕਰ ਦਈਦਾ। ਮੂਹਰੇ ਤਾਂ ਕਰ ਦਈਦਾ ਵੀ ਤੇਹ ਉਹਨੂੰ ਕੀ ਕਹੀਦਾ ਕਰਦੀ ਰਹਿੰਦੀ ਆ ਗਾਂ ਸਾਰਾ ਦਿਨ, ਅਤੇ ਅੱਡ ਹੁੰਦਾ ਆਪਣੀ ਮਾਂ ਨਾਲੋਂ, ਅਤੇ ਇਸ ਕਰਕੇ ਮੂਹਰੇ ਬੰਨ੍ਹ ਦਈਦਾ ਅਤੇ ਫਿਰ ਉਹਨੂੰ ਕੀ ਕਹੀਦਾ ਤੇਹ ਕਰਦੀ ਰਹਿੰਦੀ ਆ ਗਾਂ ਬੱਚੇ ਨਾਲ। ਇੱਥੇ ਮੈਂ ਧਾਰ ਕੱਢਣ ਡਈ ਸੀ ਅਤੇ ਬੱਚਾ ਬੰਨ੍ਹ ਦਿੱਤਾ ਗਾਂ ਦੇ ਮੂਹਰੇ। ਅਤੇ ਇਹ ਗਾਂ ਕਰਦੀ ਆ ਤੇਹ ਆਪਣੇ ਬੱਚੇ ਨੂੰ।
ਅਤੇ ਜਿੰਨਾ ਇਹ ਤੇ ਕਰਦੀ ਆ ਅਤੇ ਫਿਰ ਓਨਾ ਚਿਰ ਮੈਂ ਕੱਢ ਲੈਂਦੀ ਹਾਂ ਜੀ ਧਾਰ। ਅਤੇ ਦੇਖੋ ਕਿੱਦਾਂ ਉਹਦੀ ਗਰਦਨ 'ਤੇ ਉਹਨੂੰ ਕੀ ਕਿਹਾ ਚੁੰਘਣ ਦਾ। ਮੈਂ ਇੱਥੇ ਧਾਰ ਕੱਢਣ ਲੱਗ ਪਈ ਸੀ, ਮੈਂ ਕਿਹਾ ਮੈਂ ਧਾਰ ਕੱਢ ਲੈਂਦੀ ਹਾਂ ਜਿੰਨਾ ਚਿਰ ਉਹਨੂੰ ਕੀ ਕਹੀਦਾ ਵੱਛਾ ਤੇ ਕਰਦਾ। ਅਤੇ ਇਹ ਜੀ ਧਾਰ ਕੱਢਣ ਤੋਂ ਬਾਅਦ ਵਿੱਚ ਮੈਂ ਕੜਾਹੀ 'ਚ ਪਾ ਦੂੰਗੀ ਇਹ ਵਾਲਾ ਕੋਸਾ ਜਿਹਾ ਸੀਗਾ, ਮਤਲਬ ਮੈਂ ਗਰਮ ਕਰਕੇ ਲੈ ਕੇ ਆਈ ਸੀਗੀ, ਅਤੇ ਕੋਸਾ ਕੋਸਾ ਜਿਹਾ ਜਿਹੜਾ ਉਹ ਪਾ ਦਿੰਦੇ ਹਾਂ ਗਾਂ ਨੂੰ। ਅਤੇ ਇਹ ਜੀ ਗਾਂ ਨੇ ਖਾ ਲਿਆ ਬੜਾ ਹੀ ਉਹਨੂੰ ਕੀ ਕਹੀਦਾ ਚਾਅ ਦੇ ਨਾਲ ਇਹਨੂੰ ਕਾੜੇ ਨੂੰ। ਅਤੇ ਇਹਦੇ ਨਾਲ ਇਹਦੇ ਬੁਖਾਰ ਬਖੂਰ ਨੂੰ ਕਈ ਕੋਈ ਕਹਿੰਦਾ ਬੁਖਾਰ 'ਚ ਕਾੜਾ ਦਵੋ, ਕੋਈ ਕਹਿੰਦਾ ਨਾ ਦਵੋ। ਇਸ ਕਰਕੇ ਹੁਣ ਬੁਖਾਰ ਤਾਂ ਤਕਰੀਬਨ ਲੱਥ ਗਿਆ ਸੀ ਗਾਂ ਦਾ, ਅਤੇ ਫਿਰ ਇਸ ਕਰਕੇ ਮੈਂ ਕਿਹਾ ਇਹਨੂੰ ਕਾੜਾ ਮੈਂ ਦਿੰਦੀ ਹਾਂ, ਕਿਉਂਕਿ ਸੂਈ ਨੂੰ ਵੀ ਹਜੇ ਨੌ ਕੁ ਦਿਨ ਹੀ ਹੋਏ ਆ, ਉਦੋਂ ਦਾ ਇੱਕ ਵਾਰੀ ਕਾੜਾ ਦਿੱਤਾ ਅਤੇ ਬਿਮਾਰ ਹੋਣ ਕਰਕੇ ਬਾਅਦ 'ਚ ਦਿੱਤਾ ਨਹੀਂ ਸੀਗਾ, ਤਾਂ ਮੈਂ ਹੁਣ ਦਿੱਤਾ ਕਾੜਾ ਇਹਨੂੰ। ਅਤੇ ਇੱਥੇ ਮਨਵੀਰ ਹੋਰ ਕੰਮ ਕਰਨ ਲੱਗ ਪਿਆ ਸੀ, ਮੈਂ ਕਿਹਾ ਮੈਂ ਗੋਹਾ ਇਕੱਠਾ ਕਰ ਦਿੰਦੀ ਹਾਂ। ਅਤੇ ਇਹ ਜੀ ਆਪਾਂ ਗੋਹਾ ਕਰ ਦਾਂਗੇ ਸਾਰਾ ਇਕੱਠਾ। ਮੀਂਹ ਪੈਂਦਾ ਸੀ ਸਵੇਰ ਦਾ, ਕਦੀ ਪੈਣ ਲੱਗ ਪੈਂਦਾ ਸੀ, ਕਦੀ ਹਟ ਜਾਂਦਾ ਸੀ, ਅਤੇ ਮੀਂਹ ਕਣੀ ਵਿੱਚ ਪਸ਼ੂਆਂ ਦਾ ਬਹੁਤ ਔਖਾ ਹੋ ਜਾਂਦਾ। ਸਾਫ਼ ਸਫਾਈ ਉਹਨੂੰ ਕੀ ਕਹੀਦਾ ਰੱਖਣੀ ਪੈਂਦੀ ਆ, ਚਿੱਕੜ ਜਿਹਾ ਜਿਹੜਾ ਉਹ ਬਹੁਤ ਭੈੜਾ ਲੱਗਦਾ। ਅਤੇ ਇਸ ਕਰਕੇ ਮੈਂ ਕਿਹਾ ਮੈਂ ਗੋਹਾ ਗੂਹਾ ਜਿਹੜਾ ਉਹ ਇਕੱਠਾ ਕਰ ਜਾਂਦੀ ਹਾਂ, ਫਿਰ ਮਨੀ ਕੜਾਹੀਏ 'ਚ ਪਾ ਕੇ ਜਿਹੜਾ ਉਹ ਸਿੱਟ ਦਿੰਦਾ ਹੁੰਦਾ। ਅਤੇ ਇਹਨੂੰ ਮੈਂ ਪਰਾਂ ਕਰਨ ਡਈ ਸੀ, ਇਹਦੇ ਪੈਰ ਥੱਲੇ ਇੱਥੇ ਵੀ ਗੋਹਾ ਸੀਗਾ। ਅਤੇ ਸਫਾਈ ਤਾਂ ਤਕਰੀਬਨ ਅਸੀਂ ਮਾਂ ਪੁੱਤ ਬਹੁਤ ਰੱਖਦੇ ਹਾਂ, ਪਰ ਮੀਂਹ ਕਣੀ ਦੇ ਵਿੱਚ ਤਾਂ ਬਦੋ ਬਦੀ ਜਿਹੜਾ ਉਹ ਖਲਾਰਾ ਉਹ ਪੈ ਹੀ ਜਾਂਦਾ। ਅਤੇ ਇਹ ਤੂੜੀ ਜਿਹੜੀ ਇਹ ਐਕਸਟਰਾ ਹੁੰਦੀ ਹੈ, ਜਿਹੜੀ ਨਹੀਂ ਖਾਧੀ ਹੁੰਦੀ ਜਾਂ ਪਈ ਹੁੰਦੀ, ਉਹ ਬਾਹਰ ਨਹੀਂ ਸਿੱਟੀ ਦੀ, ਉਹ ਇੱਥੇ ਥੱਲੇ ਸੁੱਕ ਵਾਂਗੂ ਪਾ ਦਈਦੀ ਆ, ਕੰਮ ਆ ਜਾਂਦੀ ਆ। ਅਤੇ ਛਾਨਣੇ 'ਚ ਜਦੋਂ ਤੂੜੀ ਛਾਨੀ, ਉਹਦੇ ਵਿੱਚ ਵੀ ਕਿੰਨੀ ਉਹ ਮਿੱਟੀ ਮੁੱਟੀ ਜਿਹੀ ਨਿਕਲ ਆਉਂਦੀ, ਉਹ ਵੀ ਅਸੀਂ ਤੂੜੀ ਸੁੱਕ ਵਾਂਗੂ ਉਹਨੂੰ ਕੀ ਕਹੀਦਾ ਇਹਨਾਂ ਦੇ ਥੱਲੇ ਪਾ ਦਈਦੀ ਪਸ਼ੂਆਂ ਦੇ। ਅਤੇ ਸ਼ੁਕਰ ਹੀ ਆ ਇਹਨੇ ਗਾਂ ਨੇ ਕਾੜਾ ਖਾਧਾ ਅਤੇ ਚੈਨ ਜਿਹੀ ਮਿਲੀ, ਨਹੀਂ ਤਾਂ ਕੁਛ ਵੀ ਨਹੀਂ ਸੀ ਖਾਂਦੀ। ਹੁਣ ਪੱਠੇ ਖਾਣ ਲੱਗੀ ਆ, ਨਹੀਂ ਤਾਂ ਬਿਲਕੁਲ ਹੀ ਛੱਡ ਗਈ ਸੀ ਪੱਠੇ ਪੁੱਠੇ, ਹੁਣ ਲੱਗੀ ਖਾਣ। ਅਤੇ ਕਾਲਾ ਲੂਣ ਵੀ ਲਿਆ ਕੇ ਰੱਖਿਆ ਸੀਗਾ, ਉਹ ਵੀ ਖਾਧਾ ਗਾਂ ਨੇ। ਇੱਦਾਂ ਦੇ ਕੰਮ ਉਹਨੂੰ ਕੀ ਕਿਤੇ ਕੀਤੇ। ਮੈਂ ਆਪ ਪੱਠੇ ਪਾ ਕੇ ਗਈ ਸੀ ਕੱਲ੍ਹ, ਆਪ ਪੱਠੇ ਪਾ ਕੇ ਗਈ ਸੀ ਅਤੇ ਵਿੱਚ ਇਹਦੇ ਥੋੜ੍ਹਾ ਜਿਹਾ ਆਟਾ ਮਿਕਸ ਕਰਕੇ ਪਾਣੀ ਦਾ ਛਿੱਟਾ ਦੇ ਕੇ ਫਿਰ ਪਾ ਕੇ ਗਈ ਸੀ, ਫਿਰ ਪੱਠੇ ਖਾਣ ਲੱਗੀ ਸੀ ਉਹ। ਅਤੇ ਇਹ ਜੀ ਆਪਾਂ ਲਾ ਲਈਏ ਝਾੜੂ, ਸਾਰੇ ਸਫਾਈ ਕਰ ਲਈਏ। ਅਤੇ ਬਾਥਰੂਮ ਬੂਥਰੂਮ ਕੀਤਾ ਹੁੰਦਾ ਫਿਰ ਤਾਂ ਕਰਕੇ ਹੁਣ ਜਦੋਂ ਮੀਂਹ ਹਟ ਜਾਊਗਾ, ਤਿੱਖੀਆਂ ਧੁੱਪਾਂ ਨਿਕਲੂਗੀਆਂ, ਫਿਰ ਤਾਂ ਇੱਥੋਂ ਇੰਨਾ ਕੁ ਥਾਂ ਜਿਹੜਾ ਮੈਂ ਧੋ ਦਿਆ ਕਰਨਾ ਪਾਣੀ ਨਾਲ। ਅਤੇ ਕੰਮ ਕੁੰਮ ਨਿਬੇੜ ਕੇ ਘਰ ਦਾ ਫਿਰ ਦੁਪਹਿਰ ਨੂੰ ਮੈਂ ਮਨੀ ਨਾਲ ਆਉਂਦੀ ਹੁੰਦੀ ਹਾਂ, ਫਿਰ ਸਾਫ਼ ਸਫਾਈ ਜਿਹੜੀ ਉਹ ਜਦੋਂ ਵੀ ਟਾਈਮ ਮਿਲੇ, ਮਨੀ ਘਰੇ ਹੋਵੇ, ਫਿਰ ਇਹਦੇ ਨਾਲ ਮੈਂ ਕਰ ਜਾਂਦੀ ਹੁੰਦੀ ਸਾਰੀ ਸਾਫ਼ ਸਫਾਈ ਮਨਵੀਰ ਨਾਲ। ਅਤੇ ਕੱਪੜੇ ਘਰ ਜਾ ਕੇ ਅਸੀਂ ਚੇਂਜ ਕਰ ਲਈਦੇ ਆ, ਅਲੱਗ ਰੱਖੇ ਹੋਏ ਆ ਪਸ਼ੂਆਂ ਲਈ। ਮੈਂ ਤਾਂ ਚੇਂਜ ਕਰ ਲੈਂਦੀ ਹੁੰਦੀ, ਮਨਵੀਰ ਨੇ ਅਲੱਗ ਇੱਕ ਰੱਖੇ ਹੋਏ ਆ, ਇਹ ਵੀ ਚੇਂਜ ਕਰ ਲੈਂਦਾ ਹੁੰਦਾ। ਅਤੇ ਉਹੀ ਕੱਪੜੇ ਪਾ ਕੇ ਘਰੇ ਨਹੀਂ ਤੁਰੇ ਫਿਰੀਦਾ। ਫਿਰ ਦੁਬਾਰਾ ਆਉਣ ਲੱਗਿਆ ਫਿਰ ਚੇਂਜ ਕਰ ਲਈਦੇ ਆ। ਇੱਦਾਂ ਹੀ ਲੱਗੇ ਰਹਿੰਦੇ ਮਾਂ ਪੁੱਤ ਸਾਰਾ ਦਿਨ, ਨਾਲੇ ਤਾਂ ਬਿਜ਼ੀ ਅਤੇ ਨਾਲੇ ਉਹਨੂੰ ਕੀ ਕਹੀਦਾ, ਇਹ ਕਾਰ ਜਿਹਾ ਜਿਹੜਾ ਉਹ ਬਣਿਆ ਹੋਇਆ। ਅਤੇ ਇਹ ਹੈ ਜੀ ਉਹ ਛਾਨਣਾ ਤੂੜੀ ਵਾਲਾ, ਅਤੇ ਮਨੀ ਤੂੜੀ ਛਾਣ ਕੇ ਹਟਿਆ ਸੀਗਾ ਜਿਹੜਾ ਆਪ ਬਣਾਇਆ ਘਰੇ। ਅਤੇ ਇਹ ਆ ਥੱਲੇ ਜਿਹੜਾ ਉਹ ਨਿਕਲ ਆਉਂਦਾ ਤੂੜੀ ਦਾ ਬੂਰ ਜਿਹਾ, ਮਿੱਟੀ ਮੁੱਟੀ ਤੂੜੀ ਛਾਨਣ ਤੋਂ ਬਾਅਦ ਵਿੱਚ। ਤਾਂ ਇਹ ਅਸੀਂ ਉਹਨੂੰ ਕੀ ਕਹੀਦਾ, ਪਸ਼ੂਆਂ ਦੇ ਥੱਲੇ ਹੀ ਪਾ ਦਈਦੀ ਪਾ ਦਈਦਾ ਬਾਅਦ ਵਿੱਚ, ਮਤਲਬ ਸੁੱਕ ਵਾਂਗੂ ਜਿਹੜਾ ਉਹ ਥੱਲੇ ਨਿਕਲਦਾ ਬੂਰ ਜਿਹਾ ਜਾਂ ਮਿੱਟੀ ਜਿਹੀ। ਅਤੇ ਇਹਨਾਂ ਤੂੜੀ ਛਾਣ ਕੇ ਪਾਈ ਦੀ ਆ, ਤੂੜੀ ਫਿਰ ਐਨ ਸਾਫ਼ ਹੋ ਜਾਂਦੀ ਆ। ਅਤੇ ਇਹ ਦੇਖੋ ਜੀ, ਬਾਹਰ ਚੰਗਾ ਹੀ ਮੀਂਹ ਪੈ ਕੇ ਹਟਿਆ, ਜਮੀ ਜੁਮੀ ਉਹ ਜਿਹੜੀ ਸਾਹਮਣੇ ਖੜ੍ਹੀ ਡਿੱਗ ਗਈ, ਮਤਲਬ ਕਿ ਰਾਤੀ ਹਨੇਰੀ ਵੀ ਬਹੁਤ ਤੇਜ਼ ਸੀ। ਅਤੇ ਫਿਰ ਮਿਲਾਂਗੇ ਜੀ ਨਵੇਂ ਬਲੌਗ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।